ਇਹ ਤਸਵੀਰਾਂ ਪੰਜਾਬ ਸਰਕਾਰ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਹੋਰਾਂ ਦੇ ਹਲਕਾ ਦਿੜਬਾ ਦੀਆਂ ਨੇ, ਜਿੱਥੋਂ ਦੀਆਂ ਬੀਬੀਆਂ ਦਾ ਪਾਰਾ ਇਸ ਕਦਰ ਹਾਈ ਹੋ ਗਿਆ ਕਿ ਉਹਨਾਂ ਨੇ ਨਾ ਆਰ ਦੇਖਿਆ ਤੇ ਨਾ ਹੀ ਪਾਰ ਦੇਖਿਆ। ਖੜੇ ਗੰਦੇ ਪਾਣੀ ਤੋਂ ਤੰਗ ਪਰੇਸ਼ਾਨ ਹੋਈਆਂ ਬੀਬੀਆਂ ਨੇ ਦਫ਼ਤਰ ਦੇ ਵਿੱਚ ਵੜ ਕੇ ਮੰਤਰੀ ਦੇ ਬੰਦੇ ਦੀ ਐਸੀ ਰੇਲ ਬਣਾ ਦਿੱਤੀ ਕਿ ਬੰਦਾ ਕੁਰਸੀ ਛੱਡ ਸਿੱਧਾ ਬਾਹਰ ਭੱਜਿਆ। ਬੀਬੀ ਨੇ ਦੱਸਿਆ ਕਿ ਉਹਨਾਂ ਦੇ ਘਰਾਂ ਦੇ ਅੱਗੇ ਲੰਮੇ ਸਮੇਂ ਤੋਂ ਗੰਦਾ ਪਾਣੀ ਖੜਾ ਹੈ, ਜੋ ਕਿ ਬਿਮਾਰੀਆਂ ਨੂੰ ਸੱਦਾ ਦੇ ਰਿਹਾ, ਪਰ ਨਾ ਤਾਂ ਸਰਕਾਰ ਦੇ ਵੱਲੋਂ ਸਾਡੀ ਗੱਲ ਸੁਣੀ ਜਾਂਦੀ ਹੈ ਤੇ ਨਾ ਹੀ ਅਧਿਕਾਰੀ ਕੋਈ ਗੱਲ ਸੁਣਨ ਲਈ ਤਿਆਰ ਨੇ।
ਪਰਮਜੀਤ ਕੌਰ ਹੈ ਬਈ।
ਪਰਮਜੀਤ ਜੀ, ਕਿੱਥੇ ਖੜੇ ਹੋ, ਕੀ ਪ੍ਰੋਬਲਮ ਹੈ ਸਾਰੀ ਗੱਲ?
ਇਹ ਅਸੀਂ ਆਪਣੇ ਬਾਰਾਂ ਮੂਹਰੇ ਖੜੇ ਹਾਂ ਵੀਰੇ, ਭੋਗੀ ਪੱਤੀ 'ਚ। ਮਤਲਬ ਇਹ ਸਾਨੂੰ ਬਹੁਤ ਮੁਸ਼ਕਲ ਪੈ ਰਹੀ ਹੈ ਪਾਣੀ ਦੀ, ਬਹੁਤ ਗੰਦਾ ਪਾਣੀ ਸੀਵਰੇਜ ਦਾ ਇਕੱਠਾ ਹੋ ਰਿਹਾ। ਇਸ ਕਰਕੇ ਵੀ ਸਾਨੂੰ ਬੱਚਿਆਂ ਨੂੰ ਵੀ ਬੈਂਚ ਚੜਾਉਣਾ ਬਹੁਤ ਮੁਸ਼ਕਲ ਹੈ ਤੇ ਇਹ ਨਿਰਾ ਬਿਮਾਰੀ ਨੂੰ ਸੱਦਾ ਦੇਣਾ। ਮਤਲਬ ਅਸੀਂ ਬਹੁਤ ਤੰਗ ਆ ਇਸ ਤੋਂ। ਅਸੀਂ ਬਸ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਮਤਲਬ ਸਾਡਾ ਛੇਤੀ ਤੋਂ ਛੇਤੀ ਇਹਦਾ ਕੋਈ ਹੱਲ ਕੀਤਾ ਜਾਵੇ।
ਕਿੰਨਾ ਕੁ ਸਮਾਂ ਹੋ ਗਿਆ ਜੀ ਪਾਣੀ ਖੜੇ ਨੂੰ?
ਇਹਦਾ ਤਕਰੀਬਨ 20-22 ਦਿਨ ਹੋ ਗਏ।
ਇਹਦੇ ਗੰਦਗੀ ਫੈਲ ਰਹੀ ਹੈ ਜੀ ਪੂਰੀ,
ਗੰਦਗੀ ਬਹੁਤ ਫੈਲ ਰਹੀ ਹੈ, ਜਿਹੜੀ ਜਿੱਬ ਲੱਗੀ ਪਈ ਹੈ, ਇਹਨਾਂ ਨਾਲ ਮੱਛਰ ਹੈ ਬਹੁਤ ਜ਼ਿਆਦਾ। ਮੈਂ ਇਸ ਕਰਕੇ ਬਸ ਅਸੀਂ ਤਾਂ ਕਰਕੇ punjab ਸਰਕਾਰ ਤੋਂ ਬਸ ਇਹ ਮੰਗ ਕਰਦੇ ਹਾਂ ਵੀ ਮਤਲਬ ਸਾਡਾ ਇਹਦਾ ਹੱਲ ਕੀਤਾ ਜਾਵੇ ਛੇਤੀ ਤੋਂ ਛੇਤੀ।
ਕੋਈ ਸੁਣਵਾਈ ਨਹੀਂ ਹੋ ਰਹੀ।
ਕੋਈ ਸੁਣਵਾਈ ਨਹੀਂ ਹੋਈ। ਅਸੀਂ ਦਫ਼ਤਰ ਵੀ ਜਾ ਕੇ ਆਏ ਹਾਂ, ਦਫ਼ਤਰ 'ਚ ਵੀ ਜਾ ਕੇ ਆਏ ਹਾਂ ਚੀਮਾ ਸਾਹਿਬ ਦੇ, ਤੇ ਬਾਕੀ ਅਸੀਂ ਪਹਿਲਾਂ ਵੀ ਕਮੇਟੀ ਦਫ਼ਤਰ 'ਚ ਵੀ ਜਾ ਕੇ ਆਏ ਹਾਂ, ਸਾਡੀ ਕਿਸੇ ਨੇ ਨਹੀਂ ਸੁਣੀ, ਕੋਈ ਨਹੀਂ ਸੁਣ ਰਿਹਾ ਸਾਡੀ।
ਆਉਂਦੇ ਨੇ ਐਨਕਾਂ ਲਾ ਕੇ ਗੱਡੀ 'ਚ ਮੁੜ ਜਾਂਦੇ ਨੇ।
ਇਸ ਕਰਕੇ ਬਸ ਅਸੀਂ ਤਾਂ ਕਰਕੇ ਮੰਗ ਕਰ ਰਹੇ ਹਾਂ ਬਸ ਹੁਣ।
ਹੁਣ ਜਿਹੜਾ ਮੁਹੱਲੇ ਵਾਸੀ ਤੁਸੀਂ ਇਕੱਠੇ ਹੋਏ ਹੋ, ਬਿਲਕੁਲ ਤੰਗ ਹੋ ਕੇ ਇਕੱਠੇ ਹੋ,
ਬਹੁਤ ਤੰਗ ਹੋ ਕੇ ਇਕੱਠੇ ਹੋਏ ਹਾਂ ਵੀ ਅਸੀਂ।
ਕਿੰਨੇ ਕੁ ਪਰਿਵਾਰ ਉਰੇ ਬਸੇ ਹੋਏ ਨੇ ਜੀ?
ਹੁਣ ਐਸਡੀਐਮ ਦਫ਼ਤਰ ਜਾਵਾਂਗੇ ਕਿ
ਪਰਿਵਾਰ ਇੱਥੇ ਤਕਰੀਬਨ ਹੈਗੇ ਨੇ 50 ਘਰ।
ਇਹ ਇਕੱਲੀ ਸੀਵਰੇਜ ਦੀ ਸਮੱਸਿਆ ਜਾਂ ਹੋਰ ਪੀਣ ਵਾਲੇ ਪਾਣੀ ਦੀ ਵੀ ਸਮੱਸਿਆ ਜੀ?
ਪੀਣ ਵਾਲੇ ਪਾਣੀ ਦਾ ਤਾਂ ਕੋਈ ਮਤਲਬ ਇੰਨਾ ਕੋਈ ਖਾਸ ਨਹੀਂ ਵੀ ਸੀਵਰੇਜ ਦੀ, ਜਦੋਂ ਪਾਣੀ ਗੰਦਾ ਬਾਹਰ ਨਿਕਲ ਨਹੀਂ ਰਿਹਾ, ਬਾਹਰ ਮੂਹਰੇ ਡੇਢ ਛੱਪੜ ਲੱਗੇ ਪਏ ਨੇ,
ਕੋਈ
ਅੰਦਰ ਭਰ ਰਿਹਾ।
ਅੰਦਰ ਕੋਈ ਨਿਕਾਸੀ ਨਹੀਂ।
ਨਿਕਾਸੀ ਹੈ ਨਹੀਂ,
ਹੁਣ ਬਾਹਰੋਂ ਸਾਧਨ ਆਉਂਦੇ ਨੇ, ਕੋਈ ਗੱਡੀ ਆਉਂਦੀ ਹੈ, ਮੋਟਰਸਾਈਕਲ, ਸਾਰੀ ਗੰਦਗੀ ਅੰਦਰ ਜਾਂਦੀ ਹੈ।
ਕਈ ਵਾਰ ਕੋਈ ਹਾਦਸਾ ਜਾਂ ਕੋਈ ਡਿੱਗਣ ਦੀ ਵੀ ਘਟਨਾ,
ਡਿੱਗਣ ਦੀ ਵੀ ਹੁੰਦੀ ਹੈ, ਉਹ ਸਕੂਟਰ ਮੋਟਰਸਾਈਕਲ ਤੇ ਜਾਂਦਾ, ਫਿਰ ਪੈਰ ਫਿਸਲ ਕੇ ਵੀ ਡਿੱਗੇ ਨੇ ਬਹੁਤ, ਕੋਈ ਜਿੱਬ ਲੱਗੀ ਪਈ ਐਡੀ ਐਡੀ, ਡਿੱਗਦੇ ਨੇ, ਸੱਟਾਂ ਫੇਟਾਂ ਵੱਜਦੀਆਂ ਨੇ।
ਜਿਵੇਂ ਲਵੇ ਗੁਰੂ ਘਰ ਹੈਗਾ।
ਗੁਰੂ ਘਰ ਜਾਣ ਦੀ ਬਹੁਤ ਦਿੱਕਤ ਪੈਂਦੀ ਹੈ। ਮਤਲਬ ਜਦੋਂ ਜਾਂਦੇ ਹਾਂ ਗੁਰੂ ਘਰ, ਐਡੇ ਐਡੇ ਗੰਦੇ ਪਾਣੀ ਵਿੱਚੋਂ ਦੀ ਲੰਘਣਾ ਪੈਂਦਾ, ਸਾਨੂੰ ਬਹੁਤ ਮੁਸ਼ਕਲ ਪੈਂਦੀ ਹੈ। ਮੇਨ ਗੁਰੂ ਘਰ ਸਾਡਾ ਇਹੀ ਹੈ, ਜਦੋਂ ਅਸੀਂ ਜਾਂਦੇ ਹਾਂ ਸਵੇਰੇ ਸਾਨੂੰ ਬੜੀ ਦਿੱਕਤ ਪੈਂਦੀ।
ਹਾਂਜੀ, ਕੀ ਨਾਮ ਹੈ ਜੀ?
ਗੁਰਵਿੰਦਰ ਕੌਰ ਜੀ।
ਹਾਂਜੀ, ਤੁਸੀਂ ਮੁਹੱਲੇ ਦੇ ਵਿੱਚ ਅੱਜ ਖੜੇ ਹੋਗੇ, ਪ੍ਰਦਰਸ਼ਨ ਕਰ ਰਹੇ ਹੋਗੇ, ਕਿੰਨੇ ਕੁ ਮਾੜੇ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਨੇ ਜੀ, 20-22 ਦਿਨ ਹੋ ਗਏ ਜੀ, ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਜਾਏ ਆਏ ਇਹਦੇ ਚੀਮਾ ਸਾਹਿਬ ਦੇ ਦਫ਼ਤਰ ਜਾਏ ਆਏ ਜੀ, ਕੋਈ ਨਹੀਂ ਆਉਂਦਾ। ਆਉਂਦੇ ਨੇ ਜੀ ਐਨਕਾਂ ਲਾ ਕੇ ਗੱਡੀਆਂ 'ਚ, ਦੇਖ ਕੇ ਚਲੇ ਜਾਂਦੇ ਨੇ, ਹਾਂਜੀ ਹੱਲ ਕਰਦੇ ਹਾਂ, ਕੋਈ ਹੱਲ ਨਹੀਂ ਕਰ ਰਿਹਾ।
ਕੀ ਮੁਸ਼ਕਿਲ ਕੀ ਆ ਰਹੀ ਹੈ ਤੁਹਾਨੂੰ?
ਮੁਸ਼ਕਲ ਬਾਹਰ ਨਹੀਂ ਨਿਕਲ ਸਕਦੇ ਜੀ, ਪਾਣੀ ਦੇਲੀਆਂ ਤੱਕ ਪਾਈਪਾਂ 'ਚ ਵਾਪਸ ਜਾ ਰਿਹਾ ਜੀ।
ਬਗੈਰ ਬਰਸਾਤ ਤੋਂ ਇਹ ਹਾਲ ਹੈ ਜੀ?
ਹਾਂ ਜੀ, ਇਹੀ ਹਾਲ ਹੈ।
ਜੇ ਬਰਸਾਤ ਪੈਂਦੀ ਹੈ ਫਿਰ ਕੀ ਹਾਲ ਹੋਊ?
ਫੇਰ ਤਾਂ ਅੰਦਰ ਵੜਦਾ ਜੀ ਪਾਣੀ ਸਭ ਦੇ।
ਕਿੰਨੇ ਕੁ ਦਿਨ ਲਈ ਪਾਣੀ ਨਿਕਲਦਾ ਜੀ?
ਇਹ ਤਾਂ ਹੁਣ 22 ਦਿਨ ਹੋ ਗਏ ਜੀ, ਅੱਜ 10-10 ਦਿਨ ਨਹੀਂ ਨਿਕਲਦਾ ਜੀ।
ਫਿਰ ਇਹ ਕੀ ਕੀ ਮੁਸ਼ਕਲਾਂ ਤੁਹਾਨੂੰ ਖੜੀਆਂ ਹੁੰਦੀਆਂ ਨੇ, ਜਿਵੇਂ ਬੱਚਿਆਂ ਦੀਆਂ ਜਾਂ ਹੋਰ ਕੀ ਕੀ ਮੁਸ਼ਕਲ?
ਬੱਚਿਆਂ ਨੂੰ ਸਕੂਲ ਨਹੀਂ ਛੱਡ ਸਕਦੇ ਜੀ। ਪਹਿਲਾਂ ਤਾਂ ਗੱਡੀ ਕੱਢਦੇ ਹਾਂ, ਗੱਡੀ 'ਚ ਫਿਰ ਜਿੱਥੇ ਅੱਗੇ ਸੁੱਕਾ ਹੁੰਦਾ ਉੱਥੇ ਬੱਚਿਆਂ ਨੂੰ ਛੱਡਦੇ ਹਾਂ ਜੀ। ਕਈਆਂ ਦੇ ਨਹੀਂ ਗੱਡੀਆਂ ਦੇ ਸਾਧਨ, ਫਿਰ ਉਹ ਕੀ ਕਰਨ ਜੀ।
ਕੋਈ ਰਾਹਗੀਰ ਗਿਰਦਾ ਵੀ ਹੈ ਇਸ
ਬਹੁਤ ਡਿੱਗਦੇ ਨੇ ਜੀ, ਆਹ ਸਾਡੇ ਗੁਆਂਢੀ ਡਿੱਗੇ ਨੇ ਮਿਸਤਰੀਆਂ ਦੇ, ਗੁਰੇ ਦੇ ਘਰ ਵਾਲੀ ਐਡਮਿਟ ਹੈ ਜੀ ਪਟਿਆਲੇ।
ਹੈਲਮਟ ਨਹੀਂ ਤੇ ਜਿਵੇਂ ਹੁਣ ਤੁਸੀਂ ਆਨੇ ਜਾਂਦੇ ਹੋ ਜੀ, ਤਾਂ ਫਿਰ ਪੈਦਲ ਹੀ ਜਾਂਦੇ ਹੋ ਕੋਈ ਬਿਮਾਰੀਆਂ ਨੰਗੇ ਪੈਰੀ ਫਿਰ ਬਿਮਾਰੀ ਲੱਗਣ ਦਾ ਵੀ ਖਤਰਾ ਜੀ?
ਹਾਂ ਜੀ। ਐਂ ਪਾਣੀ 'ਚ ਜਾਂਦੇ ਹਾਂ ਜੀ। ਹਾਂ ਜੀ। ਹੋਰ ਖਤਰਾ ਜੀ, ਆਹ ਸਾਡੇ ਡਿੱਗ ਗਏ ਜੀ ਇੱਧਰ ਲਵ ਸਿੰਘ ਦੇ ਘਰ ਵਾਲੀ, ਉਹਦੇ ਸੱਟਾਂ ਲੱਗੀਆਂ ਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਨਹੀਂ ਅਸੀਂ ਅੱਗੇ ਫਿਰ ਜਾਵਾਂਗੇ ਜੀ ਡੀਸੀ ਦਫ਼ਤਰ।
ਬਿਲਕੁਲ ਸਾਡੇ ਧਿਆਨ 'ਚ ਹੈ ਜੀ। ਕੁਛ ਕੁ ਥਾਵਾਂ ਤੇ ਜਿਵੇਂ ਲਿਫਾਫੇ ਵਿੱਚ ਬੋਤਲਾਂ, ਇਹ ਕਾਫੀ ਸਮਾਨ ਆਉਣ ਦੇ ਕਾਰਨ ਸੀਵਰੇਜ ਬਲੌਕ ਹੋ ਗਿਆ ਸੀਗਾ। ਸੀਵਰੇਜ ਬਲੌਕ ਹੋਣ ਲਈ ਹੋ ਰਿਹਾ ਤਾਂ ਸਾਡੇ ਲਈ ਵੀ ਇਹ ਆਏ ਕੁਛ ਲੋਕ ਕਹਿੰਦੇ ਵੀ ਉੱਥੇ ਐਂ ਕਰਕੇ ਸਾਡੇ ਇਹ ਕੰਮ ਹੋ ਰਿਹਾਗਾ, ਤਾਂ ਕੁਛ ਬੀਆਂ ਦੇ ਵਿੱਚ ਪਾਣੀ ਖੜਾ ਸੀਗਾ, ਉਹ ਟੈਂਕਰਾਂ ਨਾਲ ਕਢਾਇਆ ਗਿਆ ਤੇ ਕੁਛ ਥਾਵੇਂ ਹੁਣ ਕੱਲ ਮਸ਼ੀਨ ਆ ਗਈ ਹੈ, ਉਹ ਕੰਮ ਚੱਲ ਰਿਹਾ, ਛੇਤੀ ਤੋਂ ਛੇਤੀ ਉਹਦਾ ਹੱਲ ਹੋ ਰਿਹਾ। ਮੈਂ 3 ਤੋਂ 4 ਵਾਰੀ ਜਾ ਆਇਆ ਉੱਥੇ। ਤੇ ਬਾਕੀ ਜੋ ਅਧਿਕਾਰੀ ਨੇ ਉਹਨਾਂ ਬਾਰੇ ਮੰਤਰੀ ਸਾਹਿਬ ਨੂੰ ਕਿਹਾ ਸੀ ਵੀ ਅਧਿਕਾਰੀਆਂ ਨੂੰ ਥੋੜ੍ਹਾ ਜਿਹਾ ਕਹੋ ਜੀ। ਮੰਤਰੀ ਸਾਹਿਬ ਨੇ ਸਖਤ ਨਿਰਦੇਸ਼ ਦਿੱਤੇ ਨੇ ਵੀ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ ਜਿਹੜਾ ਵੀ ਕੋਈ ਅਣਗਹਿਲੀ ਕਰੂਗਾ।
ਅੱਜ ਵੀ ਉੱਥੇ ਪਾਣੀ ਜਿਹੜਾ ਜੀ ਬਹੁਤ ਵੱਡੀ ਤਾਦਾਦ 'ਚ ਖੜ੍ਹਾ ਹੈਗਾ ਪਾਣੀ, ਕਦੋਂ ਤੱਕ ਨਿਕਲ ਜੂ?
ਸੰਜੀਵ ਜੀ, ਰਾਤ ਮਸ਼ੀਨ ਆ ਗਈ ਹੈ ਜੀ, ਜੋ ਆਪਣੇ ਦਿੜਬੇ ਦੇ ਮਸ਼ੀਨ ਵਿੱਚ ਹੈਗੀ ਆ, ਉਹ ਸੰਗਰੂਰ ਚੱਲ ਰਹੀ ਸੀ ਤਾਂ ਉਹ ਮਸ਼ੀਨ ਆ ਗਈ ਹੈ। ਅੱਜ ਉਹ ਮਸ਼ੀਨ ਦਾ ਕੰਮ ਸਟਾਰਟ ਹੋ ਜਾਣਾ ਹੈ, ਕੱਲ੍ਹ ਨੂੰ ਸ਼ਾਮ ਤੱਕ ਉਹ ਪਾਣੀ ਸਾਰਾ ਨਿਕਲ ਜਾਣਾ ਜੀ।
ਜਿਵੇਂ ਸ਼ਹਿਰ ਵਾਸੀਆਂ ਨੇ ਦੱਸਿਆ ਜੀ ਕਿ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੈ, ਬਹੁਤ ਮੱਛਰ ਖੜ੍ਹਿਆ ਜੀ ਉੱਥੇ, ਗੰਦਗੀ ਫੈਲ ਰਹੀ ਹੈਗੀ, ਉਹਦੀ ਸਫਾਈ ਪ੍ਰੋਪਰ ਕਰਾਈ?
ਬਿਲਕੁਲ ਜੀ, ਆਪਾਂ ਨੂੰ ਵੀ ਪਤਾ ਹੀ ਹੈ ਜਦੋਂ ਪਾਈਪਲਾਈਨ ਟੁੱਟ ਗਈ ਹੈ, ਪਾਈਪਲਾਈਨ ਉਹ ਦੇਖੋ ਕੰਮ ਹੁੰਦਾ ਹੀ ਹੋਊਗਾ, 2-4 ਦਿਨ ਤਾਂ ਲੱਗਣਗੇ। ਆਪਾਂ ਨੂੰ ਵੀ ਪਤਾ ਵੀ ਪਾਣੀ ਗੰਦਾ ਹੈ, ਗੰਦੇ ਪਾਣੀ ਨਾਲ ਨੁਕਸਾਨ ਹੁੰਦਾ, ਪਰ ਉੱਥੇ ਅਫਸਰਸ਼ਾਹੀ ਪੂਰੀ ਲੱਗੀ ਹੋਈ ਹੈ, ਉਹਨੂੰ ਬਣਾਉਣ ਲੱਗੇ ਹੋਏ ਆ। ਅੱਜ ਮਸ਼ੀਨ ਲੱਗ ਜਾਣੀ ਹੈ ਤੇ ਕੱਲ੍ਹ ਨੂੰ ਉਹ ਪ੍ਰੋਪਰ ਸਾਰੇ ਦੀ ਸਫਾਈ ਕਰ ਦੇਣਗੇ।
ਜਿਵੇਂ ਲੰਮਾ ਸਮਾਂ ਹੋ ਗਿਆ ਜੀ, ਇਹਦੇ ਵਿੱਚ ਅਣਗਹਿਲੀ ਕਿਹਦੀ ਮੰਨਦੇ ਹੋ?
ਅਣਗਹਿਲੀ ਤਾਂ ਦੇਖੋ ਜੀ, ਪਿਛਲੀਆਂ ਸਰਕਾਰਾਂ ਦੀ ਜਿਹੜੀਆਂ ਪਾਈਪਲਾਈਨਾਂ ਨੇ ਉਹ ਬਿਲਕੁਲ ਛੋਟੀਆਂ ਪਾਈਆਂ ਹੋਈਆਂ ਨੇ, ਪਾਈਪਲਾਈਨਾਂ ਛੋਟੀਆਂ ਪਾਈਆਂ ਹੋਈਆਂ ਨੇ, ਉਹ ਪੈ ਸਾਡੀ ਸਰਕਾਰ ਤੇ ਰਿਹਾ। ਚਲੋ ਕੋਈ ਨਹੀਂ, ਜੋ ਪੁਰਾਣੀਆਂ ਸਰਕਾਰਾਂ ਦੀਆਂ ਅਣਗਹਿਲੀਆਂ ਕੀਤੀਆਂ ਹੋਈਆਂ ਨੇ, ਅਸੀਂ ਸਾਨੂੰ ਜ਼ਿੰਮੇਵਾਰੀ ਸੌਂਪੀ ਹੈ ਇਸ ਹਲਕੇ ਦੀ, ਵਿੱਤ ਮੰਤਰੀ ਸਾਹਿਬ ਨੂੰ ਜ਼ਿੰਮੇਵਾਰੀ ਸੌਂਪੀ ਹੈ, ਅਸੀਂ ਬਿਲਕੁਲ ਕੰਮ ਕਰ ਰਹੇ ਹਾਂ ਜੀ, ਉਹਨੂੰ ਹੱਲ ਕਰਾਂਗੇ ਮਸਲੇ ਨੂੰ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਦਿੜਬੇ ਦੇ ਵਿੱਚ ਬਹੁਤ ਬਦ ਤੋਂ ਬਦਤਰ ਹਾਲਾਤ ਹੋਏ ਹੋਏ ਨੇਗੇ। ਅੱਜ ਜਿਹੜਾ ਹੈਗਾ ਮਹਿਲਾਵਾਂ ਨੇ ਵੀ ਮੁਹੱਲੇ ਦੀਆਂ ਨੇ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ, ਤੁਸੀਂ ਮੌਕੇ ਤੇ ਪਹੁੰਚੋ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਇਹਨਾਂ ਦੇ ਮੁਸ਼ਕਲਾਂ ਸਮਝਦੇ ਹਾਂ ਅਸੀਂ ਤੇ ਇਹਨੂੰ ਖੋਲ੍ਹਣ ਦੇ ਯਤਨ ਚੱਲ ਰਹੇ ਨੇ ਤੇ ਕੁਛ ਬਲੋਕੇਜ ਜ਼ਿਆਦਾ ਹੈ, ਇਹਦੇ ਕਰਕੇ ਅਸੀਂ ਅੱਜ ਇੱਕ ਨਵੀਂ ਮਸ਼ੀਨ ਵੀ ਵੱਡੀ ਮਸ਼ੀਨ ਮੰਗਾਈ ਹੈ, ਉਹ ਅੱਜ ਦੁਪਹਿਰ ਤੋਂ ਬਾਅਦ ਆਪਣੀ ਚਾਲੂ ਹੋ ਜੂਗੀ। ਹੋਪਫੁਲੀ ਅੱਜ ਇਹ ਸੀਵਰ ਲਾਈਨ ਚੱਲ ਪੈਣੀ ਹੈ ਜੀ।
ਪ੍ਰੋਬਲਮ ਸਮੱਸਿਆ ਹੈ ਕੀ ਹੈ ਜੀ? ਜੇ ਗਰਾਊਂਡ ਦੀ ਗੱਲ ਕਰੀਏ, ਗਰਾਊਂਡ ਤੇ ਸਮੱਸਿਆ ਕੀ ਹੈ ਅਸਲੀ?
ਸਮੱਸਿਆ ਤਾਂ ਜੀ ਇਹੀ ਹੈ ਵੀ ਜਿਹੜੀਆਂ ਗਲੀਆਂ ਨੇ ਇਹ ਸਾਰੀਆਂ ਸੀਵਰ ਨਾਲ ਅਟੈਚ ਨੇ, ਕਿਸੇ ਦੇ ਅੱਗੇ ਵੀ ਕੋਈ ਵੀ ਜਾਲੀ ਕੁਛ ਨਹੀਂ ਲੱਗਿਆ ਹੋਇਆ। ਉਹ ਸਾਰੇ ਜਿੰਨੇ ਲਿਫਾਫੇ ਬੋਤਲਾਂ ਹੁੰਦੀਆਂ ਨੇ ਉਹ ਸਾਰੀਆਂ ਸੀਵਰ ਦੇ ਵਿੱਚ ਆ ਬਹਿੰਦੀਆਂ ਨੇ ਤੇ ਜਦੋਂ ਜਦੋਂ ਨਾਲ ਨਾਲ ਜਦੋਂ ਮਿੱਟੀ ਵਗੈਰਾ ਜਾਂਦੀ ਹੈ ਤਾਂ ਉਹ ਸੀਵਰ ਨੂੰ ਬਲੌਕ ਕਰ ਲੈਂਦੀ ਹੈ, ਜਿਹਦੇ ਕਰਕੇ ਮੈਨਹੋਲ ਨੇ ਜਿਹੜੇ ਓਵਰਫਲੋ ਕਰ ਜਾਂਦੇ, ਉਹੀ ਆਪਾਂ ਇੱਥੇ ਦਿੱਕਤ ਪੇਸ਼ ਆ ਰਹੀ ਆਪਾਂ ਨੂੰ ਜੀ।
ਪਰ ਲੇਕਿਨ ਜੋ ਤੁਸੀਂ ਮੌਕੇ ਦੇ ਹਾਲਾਤ ਦੇਖੇ ਨੇ, ਕਿਹੋ ਜਿਹੇ ਹਾਲਾਤ ਨੇ?
ਹਾਲਾਤ ਗੰਭੀਰ ਨੇ ਜੀ।
ਤੇ ਇਹਦੇ ਉੱਪਰ ਗੌਰ ਕੀਤੀ ਜਾਊਗੀ?
ਹਾਂਜੀ, ਗੌਰ ਕੀਤੀ ਜਾਊ ਜੀ, ਗੌਰ ਕੀਤੀ ਵੀ ਜਾ ਰਹੀ ਹੈ, ਕੀਤੀ ਵੀ ਜਾਊ ਜੀ।
ਇਹ ਮਹਿਲਾਵਾਂ ਨੇ ਹੁਣ ਜਿਹੜਾ ਆ ਕੇ ਤੁਹਾਨੂੰ ਦਿਖਾਇਆ ਤੇ ਤੁਸੀਂ ਕੋਈ ਉੱਚ ਅਧਿਕਾਰੀਆਂ ਧਿਆਨ ਚ ਲਿਆ ਰਹੇ ਹੋ?
ਹਾਂਜੀ। ਹਾਂਜੀ, ਉੱਚ ਅਧਿਕਾਰੀਆਂ ਦੇ ਧਿਆਨ ਲਿਆ ਵੀ ਰਹੇ ਹਾਂ ਤੇ ਲਿਆਉਂਦੇ ਵੀ ਰਹੇ ਹਾਂ।
ਜਿਹੜੀ ਇਹ ਜਾਲ ਜਾਲ ਦੀ ਗੱਲ ਕਰਦੇ ਨੇ, ਉਹਨਾਂ ਦੀ ਇਹਨਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ।
ਇਹ ਮੰਤਰੀ ਸਾਹਿਬ ਨਾਲ ਵੀ ਗੱਲਬਾਤ ਹੋਈ ਹੈ ਜੀ, ਉਹਨਾਂ ਨੇ ਵੀ ਗੱਲਬਾਤ ਕੀਤੀ ਹੈ ਤੁਹਾਡੇ ਨਾਲ ਕੋਈ, ਮੰਤਰੀ ਸਾਹਿਬ ਦੇ ਵਾਸਤੇ ਸਾਹਿਬ?
ਇਹ ਵੀ ਤਾਂ ਇਹੀ
ਹਾਂਜੀ, OSD ਸਾਹਿਬ ਦਾ ਮੇਰੇ ਨਾਲ ਹੋਈ ਹੈ ਫੋਨ ਤੇ ਇੱਥੇ ਤੁਹਾਡੇ ਆਪਣੇ ਦਫ਼ਤਰ 'ਚ ਹੀ, ਤੁਹਾਡੇ ਸਾਹਮਣੇ ਹੋਈ ਹੈ ਗੱਲ ਉਹ ਤੇ।
ਕੀ ਲੱਗਦਾ ਜੀ, ਕਦੋਂ ਤੱਕ ਹੱਲ ਹੋ ਜਾਊਗਾ ਜੀ ਇਹਨਾਂ ਲੋਕਾਂ ਦਾ?
ਉਮੀਦ ਤਾਂ ਹੈਗੀ ਹੈ ਜੀ ਅੱਜ ਇਹ ਲਾਈਨ ਕਲੀਅਰ ਹੋ ਜੂ ਜੀ ਤੇ ਸਾਰਾ ਪਾਣੀ ਉਤਰ ਜਾਣਾ।
ਪਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈਗਾ ਅਸੀਂ ਵੀ ਖਬਰਾਂ ਚਲਾ ਰਹੇ ਹਾਂ, ਅਸੀਂ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਲੇਕਿਨ ਇਹੀ ਹਰ ਵਾਰ ਕਿਹਾ ਜਾਂਦਾ ਕਿ ਜਲਦ ਹੋ ਜਾਊਗਾ, ਪਰ ਲੇਕਿਨ ਇਹਨਾਂ ਦਾ ਕਹਿਣਾ ਕਿ ਇੱਕ ਮਹੀਨੇ ਦੇ ਕਰੀਬ ਹੋ ਗਿਆ ਇਹ ਸਮੱਸਿਆ ਨੂੰ।
ਤੇ
ਮੈਨੂੰ ਤਾਂ ਪੂਰੇ ਟੱਪ ਗਏ।
ਇਸ ਦੇ ਉੱਪਰ ਕੀ ਕਹਿਣਾ ਚਾਹੋਗੇ?
ਕੋਸ਼ਿਸ਼ਾਂ ਚੱਲ ਰਹੀਆਂ ਨੇ ਸਾਡੀਆਂ ਜੀ, ਕੋਸ਼ਿਸ਼ ਹੀ ਕਰ ਸਕਦੇ ਹਾਂ ਤੇ ਚਲੋ।
ਇਹਦਾ ਪ੍ਰੋਪਰ ਹੱਲ ਨਹੀਂ ਜੀ ਕੋਈ?
ਨਹੀਂ, ਪ੍ਰੋਪਰ ਹੱਲ ਹੈ ਜੀ, ਪ੍ਰੋਪਰ ਹੱਲ ਹੈਗਾ ਇਹਦਾ। ਪ੍ਰੋਪਰ ਹੱਲ ਤੁਹਾਨੂੰ ਦੱਸਿਆ ਜੀ, ਮਸ਼ੀਨ ਆਊਗੀ, ਉਹਦੇ ਨਾਲ ਸਫਾਈ ਹੋਊਗੀ, ਮੈਨਹੋਲ ਇਕੱਲੇ ਇਕੱਲੇ ਮੈਨਹੋਲ ਦੀ ਸਫਾਈ ਹੋਊਗੀ। ਇਸ ਤੋਂ ਪਹਿਲਾਂ ਵੀ ਤੁਸੀਂ ਸ਼ਾਇਦ ਦੇਖਿਆ ਹੋਣਾ ਆਪਣੀ ਗ੍ਰੈਬ ਬਕਟ, ਉਹ ਵੀ ਉਹਨਾਂ ਨੇ ਮੈਨਹੋਲ ਕਰਦੇ ਆ।
ਐਸਡੀਓ ਸਾਹਿਬ, ਜਦੋਂ ਮੀਡੀਆ ਆ ਜਾਂਦਾ ਹੈ ਜਾਂ ਮੁਹੱਲੇ ਵਾਲੇ ਇਕੱਠੇ ਹੋ ਜਾਂਦੇ ਨੇ, ਸਿਰਫ ਇੱਕ ਜਾਂ ਦੋ ਦਿਨ ਹੀ ਥੋੜੇ ਐਫਰਟ ਕੀਤੇ ਜਾਂਦੇ ਨੇ, ਦੁਬਾਰੇ ਫੇਰ ਉਹੀ ਹਾਲਾਤ ਹੁੰਦੇ ਨੇ।
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਕੋਸ਼ਿਸ਼ਾਂ ਸਾਡੇ ਚੱਲਦੀਆਂ ਰਹਿੰਦੀਆਂ ਨੇ ਤੇ ਕੋਈ ਗੱਲ ਨਹੀਂ ਵੀ ਜੇ ਮੀਡੀਆ 'ਚ ਆਊਗਾ ਫਿਰ ਹੀ ਅਸੀਂ ਕੰਮ ਕਰਾਂਗੇ, ਵੈਸੇ ਵੀ ਸਾਡਾ ਕੰਮ ਆਪਣਾ ਨਿਰੰਤਰ ਚੱਲਦਾ ਰਹੇ।
ਜੇ ਉਰੇ ਕੋਈ ਕਿਸੇ ਦੀ ਜਾਨ ਨੂੰ ਖਤਰਾ ਹੁੰਦਾ ਹੈ ਜਾਂ ਕੋਈ ਡਿੱਗਦਾ ਹੈ, ਜਿਵੇਂ ਹੁਣ ਇੱਕ ਮਾਤਾ ਜੀ ਨੇ ਆ ਤੁਹਾਡੇ ਕੋਲ ਹੀ ਜਿਹੜੇ ਖੜੇ ਨੇ, ਇਹ ਡਿੱਗੇ, ਇਹਨਾਂ ਦੀ ਜਿਹੜੀ ਹੈਗੀ ਆ ਜਿਹੜੇ ਦੇਖ ਸਕਦੇ ਢੂਹੀ ਨੂੰ, ਰੀੜ੍ਹ ਦੀ ਹੱਡੀ ਨੂੰ ਪ੍ਰੋਬਲਮ ਆ ਗਈ। ਜੇ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਤਾਂ ਉਹਦੇ ਜ਼ਿੰਮੇਵਾਰ ਕੌਣ ਹੋਊਗਾ ਜੀ?
ਇਸ ਮੌਕੇ ਖਜ਼ਾਨਾ ਮੰਤਰੀ ਦੇ ਦਫ਼ਤਰ ਇੰਚਾਰਜ ਅਤੇ ਸੀਵਰੇਜ ਬੋਰਡ ਦੇ ਐਸਡੀਓ ਗੁਰਪ੍ਰੀਤ ਸਿੰਘ ਹੋਰਾਂ ਨੇ ਇਸ ਸਮੱਸਿਆ ਦਾ ਹੱਲ ਕਰਨ ਦਾ ਭਰੋਸਾ ਦਿਵਾਇਆ। ਅਜਿਹੇ 'ਚ ਦੇਖਣਾ ਹੋਵੇਗਾ ਕਿ ਆਖਿਰਕਾਰ ਕਦੋਂ ਤੱਕ ਅਧਿਕਾਰੀ ਇਸ ਗੰਦੇ ਪਾਣੀ ਦੀ ਨਿਕਾਸੀ ਕਰਨ ਲਈ ਕੋਈ ਕੰਮ ਕਰਨਗੇ ਤੇ ਲੋਕਾਂ ਨੂੰ ਸੁੱਖ ਦਾ ਸਾਹ ਆਵੇਗਾ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।